ਬਾਈ ਜੀ, ਮੈਂ surjit gill ਗੀਤਕਾਰ ਹਾਂ ਤੇ ਕੰਪਨੀ 'ਚ ਮੇਰੀ ਫੋਨ ਤੇ ਤੁਹਾਡੇ ਨਾਲ ਗੱਲ ਹੋਈ ਸੀ।
ਹਾਂਜੀ ਹਾਂਜੀ, ਬਹੁਤ ਸਵਾਗਤ ਹੈ ਜੀ ਤੁਹਾਡਾ, ਬਹੁਤ ਬਹੁਤ ਸਵਾਗਤ ਹੈ। ਅਸਲ ਦੇ ਵਿੱਚ ਜਿੰਨੇ ਵੀ ਗਾਇਕ, ਗੀਤਕਾਰ, ਸੰਗੀਤਕਾਰ ਆਉਂਦੇ ਜੀ, ਕੰਪਨੀ ਨੇ ਮੈਨੂੰ ਹੀ ਰੱਖਿਆ ਉਹਨਾਂ ਦਾ ਟਾਈਮ ਚੱਕਣ ਲਈ।
ਅੱਛਾ ਜੀ, ਟਾਈਮ ਚੱਕਣ ਲਈ?
ਹਾਂਜੀ ਹਾਂਜੀ, ਤੁਹਾਨੂੰ ਫਿਰ ਪਤਾ ਜੀ, ਰੋਜ਼ ਦੇ ਸੈਂਕੜੇ ਗਾਇਕ, ਗੀਤਕਾਰ, ਸੰਗੀਤਕਾਰ ਆਉਂਦੇ ਜੀ, ਕੰਪਨੀ ਫਿਰ ਇੰਨਿਆਂ ਨੂੰ ਮੌਕਾ ਤਾਂ ਨਹੀਂ ਨਾ ਦੇ ਸਕਦੀ। ਉਹ ਫਿਰ ਮੈਂ ਹੀ ਉਹਨਾਂ ਨਾਲ ਵਾਰਤਾਲਾਪ ਕਰਕੇ ਉਹਨਾਂ ਦਾ ਪੂਰਾ ਮਾਣ ਸਤਿਕਾਰ ਕਰੀਦਾ ਜੀ। ਤੁਸੀਂ ਹੁਣ ਤੱਕ ਫਿਰ ਕਿੰਨੇ ਕੁ ਗੀਤ ਲਿਖੇ ਆ ਜੀ?
ਮੈਂ ਜੀ ਬਚਪਨ ਤੋਂ ਲੈ ਕੇ ਹੁਣ ਤੱਕ ਤਿੰਨ ਸੌ ਗੀਤ ਲਿਖਦਾ ਹਾਂ।
ਤਿੰਨ ਸੌ ਹੀ?
ਹਾਂਜੀ।
ਉਹ ਮੈਂ ਤਾਂ ਦਸ ਗੀਤ ਰੋਜ਼ ਦੇ ਲਿਖ ਦਿੰਦਾ ਜੀ।
ਅੱਛਾ।
ਤੁਰਿਆ ਆਉਂਦਾ ਹਰੇਕ ਗੱਲ ਤੇ, ਹਰੇਕ ਮੁੱਦੇ ਤੇ ਐ ਮਿੰਟੋ ਮਿੰਟੀ ਗੀਤ ਲਿਖ ਦਈਦੇ ਜੀ। ਤਿੰਨ ਸੌ ਗੀਤ ਤਾਂ ਮੈਂ ਮਹੀਨੇ ਦੇ ਲਿਖ ਦਿੰਦਾ।
ਤੇ ਫਿਰ ਤੁਹਾਡਾ ਕੋਈ ਗੀਤ ਮਕਬੂਲ ਵੀ ਹੋਇਆ?
ਹਾਂਜੀ ਹਾਂਜੀ, ਮੇਰਾ ਇੱਕ ਗੀਤ ਬਹੁਤ ਜ਼ਿਆਦਾ ਹਿੱਟ ਹੋਇਆ।
ਕਿਹੜਾ ਜੀ?
ਤੇਰੀ ਯਾਦ 'ਚ ਮੇਰੇ ਦੁੱਖ ਦੇ ਫੋੜੇ। ਇਹ ਬਹੁਤ ਜ਼ਿਆਦਾ, ਮੈਂ ਕਹਿੰਦਾ ਜੀ ਇਹ ਤਾਂ ਬੱਚੇ ਬੱਚੇ ਦੀ ਜ਼ੁਬਾਨ ਤੇ।
ਇਹ ਜੀ ਫਿਰ ਤੁਸੀਂ ਗੀਤ ਲਿਖਿਆ ਕਦੋਂ?
ਬਾਈ ਜੀ, ਮੈਂ ਅਸਲ ਦੇ ਵਿੱਚ ਨਾ ਗੁੜ ਬਹੁਤ ਜ਼ਿਆਦਾ ਖਾਂਦਾ ਸੀ ਤੇ ਗਰਮੀ 'ਚ ਮੇਰੇ ਰਤਗੜ ਬੜੇ ਨਿਕਲਦੇ ਸੀ, ਇਹ ਮੈਂ ਉਦੋਂ ਲਿਖਿਆ ਸੀ।
ਅੱਛਾ, ਇਹ ਪਰ ਤੁਸੀਂ ਮਈ ਜੂਨ ਚ ਲਿਖਿਆ ਹੋਣਾ, ਉਦੋਂ ਨਿਕਲਦੇ ਰਤਗੜ।
ਹਾਂਜੀ ਹਾਂਜੀ ਬਾਈ ਜੀ, ਮੇਰਾ ਇੱਕ ਗੀਤ ਹੋਰ ਬਹੁਤ ਮਕਬੂਲ ਹੋਇਆ, ਉਹ ਤੁਸੀਂ ਸੁਣਿਆ ਨਹੀਂ ਹੋਣਾ ਮੈਨੂੰ ਲੱਗਦਾ।
ਉਹ ਕਿਹੜਾ?
ਉਹ ਸੀਗਾ ਤੇਰਾ ਹੱਸਦਿਆਂ ਥੁੱਕ ਡਿੱਗਦਾ। ਇਹ ਤਾਂ ਬੱਚੇ ਬੱਚੇ ਦੀ ਜ਼ੁਬਾਨ ਤੇ ਹੈ ਜੀ।
ਪਰ ਇਹ ਗੀਤ ਮਕਬੂਲ ਹੋਇਆ ਕਿੱਥੇ?
ਦਰਅਸਲ ਮੇਰੇ ਨਾ ਜੀ WhatsApp ਤੇ ਹੈਗੇ ਪੰਜ ਸੌ ਫਰੈਂਡ।
ਅੱਛਾ।
ਇਹ ਗੀਤ ਮੈਂ ਕੱਲੇ ਕੱਲੇ ਬੰਦੇ ਨੂੰ WhatsApp ਤੇ ਭੇਜਿਆ।
ਫਿਰ?
ਉਸ ਤੋਂ ਬਾਅਦ ਮੈਂ ਆਪਣੇ ਪਿੰਡ ਦੇ ਵਿੱਚ ਕਾਗਜ਼ ਤੇ ਲਿਖ ਕੇ ਹਰੇਕ ਬੰਦੇ ਨੂੰ ਇਹ ਗੀਤ ਜਿਹੜਾ ਘਰੋਂ ਘਰੀ ਜਾ ਕੇ ਫੜਾ ਕੇ ਆਇਆ। ਜੇ ਕਿਤੇ ਗਲਤੀ ਨਾਲ ਤੁਸੀਂ ਮੇਰੇ ਕਿਤੇ ਪਿੰਡ ਆਓ ਤੇ ਮੇਰਾ ਨਾਮ ਪੁੱਛੋ ਤਾਂ ਤੁਹਾਨੂੰ ਬੱਚਾ ਜਿਹੜਾ ਹੈਗਾ, ਕੋਈ ਵੀ ਛੋਟੇ ਤੋਂ ਛੋਟਾ ਬੱਚਾ, ਮੇਰਾ ਗੀਤ ਗੁਣਗੁਣਾਉਂਦਾ ਹੋਇਆ ਨਾਲ ਜਾ ਕੇ ਮੇਰੇ ਘਰੇ ਛੱਡ ਕੇ ਆਊਗਾ।
ਤੇ ਬਾਈ ਜੀ, ਮੈਂ ਹੁਣ ਤੁਹਾਨੂੰ ਸੁਣਾਵਾਂ ਆਪਣਾ ਕੁਛ?
ਨਾ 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 ਭਾਜੀ, ਮੈਂ ਨਾ ਸਵੇਰੇ ਸਵੇਰੇ ਤਾਜ਼ਾ ਗੀਤ ਲਿਖਿਆ, ਸਵੇਰੇ ਬੱਸ ਹੋ ਗਈ ਸੀ ਖਰਾਬ, ਮੈਂ ਤੁਹਾਨੂੰ ਉਹਦੇ ਤੇ ਇੱਕ ਗੀਤ ਤਿਆਰ ਕੀਤਾ, ਉਹ ਸੁਣੋ।
ਅੱਛਾ, ਸੁਣਾਓ।
ਹਾਂ, ਉਹ ਬੱਸ ਦਾ ਟਾਇਰ ਪਾਟ ਗਿਆ। ਉਹ ਭਾਜੀ ਮਾੜਾ ਕੋਰਸ ਹੋਏ ਹੋਏ ਕਰਦਿਆ ਕਰੋ।
ਹੋਏ ਹੋਏ।
ਉਹ ਬੱਸ ਦਾ ਟਾਇਰ ਪਾਟ ਗਿਆ, ਸਵਾਰੀਆਂ ਉੱਤਰ ਗਈਆਂ, ਘੁੜਕੇ ਤੇ ਚੜ ਗਈਆਂ, ਕੁਝ ਖੜ ਗਈਆਂ, ਕੁਝ ਆਪਣੇ ਕੰਮਾਂ ਤੇ ਪਹੁੰਚ ਗਈਆਂ, ਟਿੰਗ ਟਿੰਗ ਟਿੰਗ।
ਹਾਏ ਹਾਏ। ਹਾਏ ਹਾਏ। ਵਾਹ ਵਾਹ। ਹਾਏ ਹਾਏ। ਵਾਹ ਵਾਹ ਵਾਹ, ਕੀ ਬਾਤ ਭਾਜੀ। ਭਾਜੀ, ਜਾਂ ਤਾਂ ਤੁਸੀਂ ਗੀਤ ਲਿਖਦੇ ਤੇ ਜਾਂ ਲਿਖਦੇ ਹੋ ਚੀਮਾ ਸਾਹਿਬ, ਤੁਸੀਂ ਜਮਾਂ ਉਹਨਾਂ ਦੀ ਡਿੱਟੋ ਕਾਪੀ ਕਰੀ ਆਉਂਦੇ ਆ।
ਉਹ ਭਾਜੀ ਕਿਹੜਾ ਚੀਮਾ ਚੂਮਾ, ਸਭ ਆਪਣੇ ਤੋਂ ਥੱਲੇ ਆ। ਭਾਜੀ ਮੇਰਾ ਇੱਕ ਹੋਰ ਗੀਤ ਸੁਣੋ।
ਹਾਂ, ਸੁਣਾਓ।
ਸਕੂਟਰ ਤੇ ਚੜ੍ਹਦੀ ਨਾ, ਅੱਡੇ ਤੇ ਖੜਦੀ ਨਾ, ਭੂੰਡ ਵਿੱਚ ਵੜਦੀ ਨਾ, ਲੈ ਦੇ ਲੈ ਦੇ ਵੇ ਮੈਨੂੰ ਲਾਲ ਮਰੂਤਾ, ਲੈ ਦੇ ਲੈ ਦੇ ਵੇ ਮੈਨੂੰ ਲਾਲ ਮਰੂਤਾ।
ਵਾਹ ਵਾਹ। ਹਾਏ ਹਾਏ। ਵਾਹ ਵਾਹ। ਲੈ ਭਾਜੀ, ਆਹ ਲਾਲ ਮਰੋਟੀ ਤਾਂ ਸੁਣੀ ਸੀ ਤੇ ਪਰ ਸਾਲਾ ਲਾਲ ਮਰੂਤਾ ਤਾਂ ਮੈਂ ਪਹਿਲੀ ਵਾਰ ਸੁਣਿਆ। ਤੇ ਭਾਜੀ, ਹੁਣ ਮੈਂ ਕੁਛ ਸੁਣਾਵਾਂ ਉਹਦਾ?
ਨਹੀਂ ਨਹੀਂ ਭਾਜੀ, ਪਹਿਲਾਂ ਮੈਨੂੰ ਕੀੜੇ ਸ਼ਾਂਤ ਕਰ ਲੈਣ ਦਿਓ। ਆਪਣਾ ਦਫ਼ਤਰ ਅਸਲ ਦੇ ਵਿੱਚ ਪੰਜ ਵਜੇ ਤੱਕ ਖੁੱਲ੍ਹਾ, ਬਾਕੀ ਜੇ ਜ਼ਿਆਦਾ ਕਹੋਗੇ ਤੇ ਆਪਾਂ ਘੰਟਾ ਹੋਰ ਖੋਲ ਸਕਦੇ ਹਾਂ।
ਅੱਛਾ।
ਭਾਜੀ, ਅਸਲ 'ਚ ਮੈਂ ਪਿੰਡ ਵੀ ਜਾਣਾ, ਮੈਂ ਲੇਟ ਹੋ ਜਾਊਂਗਾ, ਮੈਂ ਬੱਸ ਤੇ ਆਇਆ।
ਉਹ ਭਾਜੀ, ਟੈਨਸ਼ਨ ਕਿਉਂ ਲਈ ਐ? ਆਪਣੇ ਕੋਲ ਬੈਟਰੀ ਵਾਲਾ ਆਟੋ ਆ। ਉਹ ਮੈਂ ਤੁਹਾਨੂੰ ਪਿੱਛੇ ਬਿਠਾ ਕੇ ਗੀਤ ਸੁਣਾਉਂਦਾ ਸੁਣਾਉਂਦਾ ਤੁਹਾਨੂੰ ਘਰੇ ਛੱਡ ਕੇ ਆਉਂਗਾ।
ਭਾਜੀ, ਫਿਰ ਮੈਂ ਚੱਲਦਾ, ਮੈਨੂੰ ਲੱਗਦਾ ਤੁਹਾਨੂੰ ਮਿਲਣ ਵਾਲੇ ਹੋਰ ਵੀ ਬਹੁਤ ਆਏ ਹੋਣੇ ਆ। ਉਹ ਮੈਨੂੰ ਲੱਗਦਾ ਗੀਤਕਾਰਾਂ ਦੀ ਲਾਈਨ ਲੱਗੀ ਪਈ ਆ ਬਾਹਰ।
ਨਾ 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 ਬਾਈ ਜੀ, ਬੰਦਾ ਕੋਈ ਮੇਰੇ ਮਸਾਂ ਹੀ ਸੂਤ ਆਉਂਦਾ ਹੈ, ਤੇ ਜਿਹੜਾ ਮੇਰੇ ਸੂਤ ਆਉਂਦਾ ਉਹਨੂੰ ਫਿਰ ਮੈਂ ਭੱਜਣ ਨਹੀਂ ਦਿੰਦਾ। ਤੁਸੀਂ ਬੈਠੋ, ਮੈਂ ਬਾਹਰ ਜਾ ਕੇ ਕੁੰਡਾ ਲਾ ਕੇ ਆਉਣਾ।
ਕੁੰਡਾ? ਤੇ ਕੁੰਡੇ ਦੀ ਕੀ ਲੋੜ ਹੈ ਜੀ, ਮੈਂ ਬਹਿ ਹੀ ਜਾਣਾ।
ਉਹ ਦਰਅਸਲ ਨਾ ਜੀ, ਮੈਂ ਤੁਹਾਨੂੰ ਭੰਗੜਾ ਪਾ ਪਾ ਕੇ, ਨੱਚ ਨੱਚ ਕੇ ਗੀਤ ਸੁਣਾਉਂਗਾ। ਆਹ ਕੰਪਨੀ 'ਚ ਜੌਬ ਮੈਂ ਇਸੇ ਕਰਕੇ ਕੀਤੀ ਆ ਕਿ ਮੈਂ ਵੱਖ-ਵੱਖ ਸਰੋਤਿਆਂ ਨੂੰ ਮਿਲ ਸਕਾਂ।
ਮੈਂ ਸਰੋਤਾ ਨਹੀਂ ਜੀ, ਮੈਂ ਤਾਂ ਗੀਤਕਾਰ ਆ ਜੀ।
ਉਹ ਗੀਤਕਾਰ ਤਾਂ ਤਾਂ ਹੀ ਆ ਨਾ ਜੇ ਮੈਂ ਤੈਨੂੰ ਗੀਤਕਾਰ ਮੰਨੂਗਾ। ਮੈਂ ਤਾਂ ਤੈਨੂੰ ਗੀਤਾਂ ਵਾਲੀ ਕਾਪੀ ਖੋਲਣ ਹੀ ਨਹੀਂ ਦਿੱਤੀ। ਬਾਕੀ ਜੇ ਤੂੰ ਗੀਤਕਾਰ ਬਣਨਾ ਤੇ ਤੈਨੂੰ ਮੇਰੇ ਗੀਤ ਸੁਣਨੇ ਪੈਣੇ ਆ।
ਭਰਾਵਾ, ਮੈਂ ਕਿੱਥੇ ਫਸ ਗਿਆ?
ਉਹ ਬਾਈ, ਤੂੰ ਫਸਿਆ ਨਹੀਂ, ਤੂੰ ਸਹੀ ਥਾਂ ਤੇ ਆਇਆ, ਸਹੀ ਬੰਦੇ ਕੋਲੇ ਆਇਆ। ਮੈਂ ਤੈਨੂੰ ਭਜਾ ਭਜਾ ਕੇ, ਪੌੜੀਆਂ ਚੜਾ ਚੜਾ ਕੇ ਗੀਤ ਸੁਣਾਉਂਗਾ। ਅੱਗੇ ਵੀ ਇੱਕ ਬੰਦਾ ਮੇਰੇ ਐਂ ਸੂਤ ਆਇਆ ਸੀ, ਉਹ ਭੱਜ ਕੇ ਸੋਫੇ ਥੱਲੇ ਵੜ ਗਿਆ ਸੀ। ਫਿਰ ਮੈਂ ਉਹਨੂੰ ਗਿੱਟੇ ਤੋਂ ਫੜ ਕੇ ਬਾਹਰ ਖਿੱਚਿਆ, ਫਿਰ ਮੈਂ ਉਹਨੂੰ ਗੀਤ ਸੁਣਾਇਆ। ਉਹ ਮੇਰੇ ਗੀਤ ਸੁਣਦਾ ਸੁਣਦਾ ਬੇਹੋਸ਼ ਹੋ ਗਿਆ ਸੀ।
ਬੇਹੋਸ਼? ਮੈਨੂੰ ਲੱਗਦਾ ਮੈਨੂੰ ਵੀ ਚੱਕਰ ਜਿਹੇ ਆਉਣ ਲੱਗ ਪਏ, ਮੇਰੀਆਂ ਅੱਖਾਂ ਦੇ ਹਨੇਰਾ ਜਿਹਾ ਆਈ ਜਾਂਦਾ। ਤੁਸੀਂ ਕੌਣ ਹੋ?
ਮੈਂ ਕੌਣ ਐ? ਮੈਂ ਤੈਨੂੰ ਐ ਨਹੀਂ ਬੇਹੋਸ਼ ਹੋਣ ਦਿੰਦਾ। ਉਦੋਂ ਪਹਿਲਾਂ ਪਹਿਲਾਂ ਮੈਂ ਤੈਨੂੰ ਦੱਸੂਗਾ। ਮੈਂ ਗੀਤਕਾਰ, ਸੰਗੀਤਕਾਰ, ਗਾਇਕ ਮੈਂ ਤੈਨੂੰ ਬਣ ਕੇ ਵਿਖਾਊਂਗਾ।
ਚਲੋ ਠੀਕ ਆ ਜੀ, ਮੈਂ ਫਿਰ ਚੱਲਦਾ।
ਚੱਲਿਆ ਕਿੱਧਰ ਏ? ਹੁਣ ਤਾਂ ਇੱਥੇ ਹੀ ਰਵਾਂਗੇ, ਇੱਥੇ ਹੀ ਖਾਵਾਂਗੇ ਤੇ ਇੱਥੇ ਹੀ ਪੀਵਾਂਗੇ, ਤੇ ਸਾਰੀ ਰਾਤ ਮੈਂ ਤੈਨੂੰ ਗਾਣੇ ਸੁਣਾਵਾਂਗਾ।
ਹੈਂ? ਇਹ ਤਾਂ ਬੇਹੋਸ਼ ਵੀ ਨਹੀਂ ਹੋਣ ਦਿੰਦਾ।